ਧੀ ਦੀ ਆਸ਼ਕੀ ਕਰਕੇ ਪਿੰਡ ਦੇ ਵਿੱਚ ਵੈਰ ਪੈ ਗਿਆ ਤੇ ਗੋਲੀਆਂ ਚੱਲੀਆਂ ਤੇ ਵਿਅਕਤੀ ਦੀ ਮੌਤ ਹੋ ਗਈ। ਤਾਂ ਪਿੰਡ ਭੁੱਲਰ ਦੇ ਵਿੱਚ ਬੀਤੇ ਦਿਨੀ ਇੱਕ ਕਤਲ ਦੀ ਵਾਰਦਾਤ ਵਾਪਰਦੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ ਤੇ ਦੱਸਿਆ ਹੈ ਕਿ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਦੋ ਘੰਟਿਆਂ ਦੇ ਅੰਦਰ ਕੀਤੀ ਗਈ, ਜਦੋਂ ਇਸ ਨੌਜਵਾਨ ਨੇ ਪਿੰਡ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਤੇ ਗੋਲੀਆਂ ਚਲਾ ਦਿੱਤੀਆਂ। ਤਾਂ ਬੂਟਾ ਸਿੰਘ ਅਤੇ ਮਨਦੀਪ ਸਿੰਘ ਤੇ ਗੋਲੀਆਂ ਚਲਾਈਆਂ ਗਈਆਂ। ਬੂਟਾ ਸਿੰਘ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਮਨਦੀਪ ਸਿੰਘ ਜਿਹੜਾ ਹੈ ਇਸ ਵਾਰਦਾਤ ਦੇ ਵਿੱਚ ਜ਼ਖਮੀ ਹੋਇਆ। ਤਾਂ ਪਰਿਵਾਰ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਿਹੜਾ ਇਹ ਨੌਜਵਾਨ ਹੈ, ਇਸ ਦੇ ਵੱਲੋਂ ਸਾਡੇ ਘਰ ਦੀ ਔਰਤ ਨੂੰ ਗਲਤ ਮੈਸੇਜ ਕੀਤੇ ਜਾਂਦੇ ਨੇ ਤੇ ਜਦੋਂ ਅਸੀਂ ਉਲਾਂਭਾ ਦੇਣ ਦੇ ਲਈ ਇਹਨਾਂ ਦੇ ਘਰ ਗਏ ਤਾਂ ਇਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਪਰ ਹੁਣ ਪੁਲਿਸ ਦੇ ਵੱਲੋਂ ਕੁਝ ਹੋਰ ਹੀ ਦੱਸਿਆ ਗਿਆ। ਪੁਲਿਸ ਨੇ ਦੱਸਿਆ ਕਿ ਜਿਸ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਸ ਨੌਜਵਾਨ ਦੀ ਇਸ ਪਰਿਵਾਰ ਦੀ ਇੱਕ ਲੜਕੀ ਦੇ ਨਾਲ ਗੱਲਬਾਤ ਸੀ ਤੇ ਦੋਹਾਂ ਪਰਿਵਾਰਾਂ ਨੂੰ ਇਸ ਬਾਰੇ ਪਤਾ ਸੀ। ਇਸੇ ਗੱਲ ਕਰਕੇ ਦੋਹਾਂ ਪਰਿਵਾਰਾਂ ਦੇ ਵਿੱਚ ਆਪਸੀ ਤਕਰਾਰਬਾਜ਼ੀ ਸੀ ਤੇ ਇਹ ਵੱਡੀ ਘਟਨਾ ਵਾਪਰੀ ਹੈ। ਫਿਲਹਾਲ ਜਿਹੜਾ ਮੁਲਜ਼ਮ ਹੈ, ਉਸ ਨੂੰ ਦੋ ਘੰਟਿਆਂ ਦੇ ਅੰਦਰ ਹੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਖਿਲਾਫ ਹੁਣ ਮਾਮਲਾ ਦਰਜ ਕੀਤਾ ਗਿਆ। ਤਾਂ ਨੌਜਵਾਨ ਦੀ ਉਮਰ ਜਿਹੜੀ ਹੈ ਉਹ ਚੌਵੀ ਸਾਲ ਦੱਸੀ ਜਾ ਰਹੀ ਹੈ, ਜਿਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਵਾਰਦਾਤ ਸਮੇਂ ਵਰਤਿਆ ਗਿਆ ਅਸਲਾ ਵੀ ਪੁਲਿਸ ਨੇ ਬਰਾਮਦ ਕੀਤਾ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਕਰ ਲਈਏ ਫਿਰ ਸ਼ੁਰੂ? ਠੀਕ ਹੈ। ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਇੱਕ ਜੋ ਰੀਸੈਂਟ ਮਰਡਰ ਕੇਸ ਸਾਹਮਣੇ ਆਇਆ ਸੀ ਪਿੰਡ ਭੁੱਲਰ ਦਾ, ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਦੋ ਘੰਟੇ ਦੇ ਅੰਦਰ ਅੰਦਰ ਪੁਲਿਸ ਨੇ ਸਵਿਫਟਲੀ ਐਕਟ ਅਪਨ ਕਰਕੇ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਟੀਮਸ ਨੇ ਬੜਾ ਇਸ ਤੇ ਸਪੌਂਟੇਨਿਟੀ ਤੇ ਕੰਮ ਕੀਤਾ ਤੇ ਪ੍ਰੋਫੈਸ਼ਨਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਇਸ ਨੂੰ ਸਿਰੇ ਚਾੜਿਆ। ਤਾਂ ਮੈਂ ਥੋੜਾ ਕੇਸ ਦੇ ਬਾਰੇ ਤੁਹਾਨੂੰ ਦੱਸ ਦਿੰਦਾ। ਤੇ ਇਸ 'ਚ ਬੇਸਿਕਲੀ ਜੋ ਅ, ਬੂਟਾ ਸਿੰਘ ਤੇ ਮਨਦੀਪ ਸਿੰਘ, ਇਨ ਦੋਨੋਂ ਤੇ ਗਨ ਸ਼ਾਟ ਇੰਜਰੀ ਹੋਈ ਸੀ। ਇਹ ਫਸਟ ਇਨਫੋਰਮੇਸ਼ਨ ਪੁਲਿਸ ਨੂੰ ਲਗਭਗ ਜੋ ਇੱਕ ਇੱਕ ਦੋ ਤੇ ਕਾਲ ਆਈ ਸੀ ਲਗਭਗ ਦਸ ਵਜੇ ਦੇ ਕਰੀਬ ਬਾਈ ਤਾਰੀਖ ਨੂੰ ਰਾਤ ਨੂੰ। तो ਜਿਵੇਂ ਹੀ ਕਾਲ ਆਈ ਤਾਂ ਤੁਰੰਤ ਪੁਲਿਸ ਟੀਮ ਮੌਕੇ ਤੇ ਗਈਆਂ ਤੇ ਉੱਥੇ ਮੌਕੇ ਤੇ ਵੈਰੀਫਾਈ ਕੀਤਾ ਗਿਆ ਕਿ ਕਿਸ ਹਾਲਾਤ 'ਚ ਕਿਸ ਤਰ੍ਹਾਂ ਇਨਸੀਡੈਂਟ ਹੋਇਆ ਹੈਗਾ। ਤਾਂ ਪਤਾ ਚੱਲਿਆ ਕਿ ਇੱਕ ਜੋ ਸਰਵਿਸ ਰਿਟਾਇਰਡ ਜੋ ਆਫੀਸ਼ੀਅਲ ਦੇ ਜੋ ਵੈਪਨ ਸੀਗਾ, ਲਾਇਸੈਂਸ ਵੈਪਨ ਸੀ, ਉਸ ਤੇ ਫਾਇਰ ਕੀਤਾ ਗਿਆ ਸੀਗਾ। ਤੋ ਇਸ ਦੀ ਕੇਸ ਦੀ ਬੈਕਗ੍ਰਾਉਂਡ ਇਹ ਹੈਗੀ ਹੈ ਕਿ ਜੋ ਜਿਹਨੇ ਫਾਇਰ ਕੀਤਾ ਮੁੰਡੇ ਨੇ, ਬਲਵਰ ਸਿੰਘ ਜੋ ਹੈ, ਉਸਦਾ ਜੋ ਵਿਕਟਿਮ ਡਿਸੀਜ਼ਡ ਦੀ ਡਾਟਰ ਦੇ ਨਾਲ ਰਿਲੇਸ਼ਨਸ਼ਿਪ ਸੀਗੀ ਤੇ ਪਿਛਲੇ ਤਿੰਨ ਮਹੀਨੇ ਤੋਂ ਫੈਮਿਲੀਜ਼ ਨੂੰ ਵੀ ਦੋਨਾਂ ਨੂੰ ਪਤਾ ਸੀਗੀ ਗੱਲ ਕਿ ਇਹਨਾਂ ਦੀ ਜੋ ਹੈਗੀ ਇਸ ਚੀਜ਼ ਦੇ ਬਾਰੇ ਥੋੜੀ ਫੈਮਿਲੀ ਲੈਵਲ ਤੇ ਵੀ ਟਸਲ ਚੱਲ ਰਹੀ ਸੀਗੀ। ਤੋ ਪਬਲਿਕ ਇੰਟਰਸਟ ਤੇ ਅਸੀਂ ਬੈਕਗ੍ਰਾਉਂਡ ਬਹੁਤ ਜ਼ਿਆਦਾ ਡਿਟੇਲ ਨਹੀਂ ਦੱਸਣਾ ਚਾਹੁੰਦੇ, ਬਟ ਉਨ ਮਤਲਬ ਟੈਂਡਰ ਏਜ ਕਰਕੇ ਤੇ ਉਹ ਚੀਜ਼ ਥੋੜੀ ਜਿਹੀ ਹੈਗੀ ਹੈ ਸੈਂਸਿਟਿਵ, ਬਟ ਲੀਗਲੀ ਜੋ ਬਣਦਾ ਸੀਗਾ ਉਸ ਚੀਜ਼ ਤੇ ਕਾਰਵਾਈ ਬੈਕਗ੍ਰਾਉਂਡ 'ਤੇ ਇਹਨਾਂ ਦੀ ਵੀ ਚੱਲਦੀ ਰਹੀ ਸੀ ਪਿਛਲੇ ਤਿੰਨ ਮਹੀਨੇ ਤੋਂ। ਉਸ ਦਿਨ ਐਗਜ਼ੈਕਟਲੀ ਕੀ ਸੀਕੁਐਂਸ ਇਵੈਂਟ ਆਫ ਮਤਲਬ ਜੋ ਹੋਈ ਉਹ ਇਹ ਸੀ ਕਿ ਅ, ਇਸਨੇ ਮੁੰਡੇ ਨੇ ਉਹਦੀ ਅ, ਲੜਕੀ ਦੇ ਘਰੇ ਮੈਸੇਜ ਕੀਤਾ ਉਹਦੇ ਰਿਲੇਟਿਵ ਨੂੰ, ਉਸ ਤੇ ਬੇਸ ਤੇ ਫਿਰ ਉਹਨਾਂ ਦੀ ਥੋੜੀ ਜੋ ਹੈਗੀ ਵਰਬਲ ਜੋ ਹੈ ਸਪੈਚ ਹੋਈ। ਫਿਰ ਉਹਨਾਂ ਦੇ ਉਹ ਘਰ ਪਹੁੰਚੇ ਤੇ ਉਸ ਦੇ ਬਾਅਦ ਮੌਕੇ ਤੇ ਸਰਕਮਸਟੈਂਸ਼ੀਅਲੀ ਜੋ ਹੀਟਡ ਐਕਸਚੇਂਜ ਆਫ ਉਸ ਤੇ ਫਿਰ ਇਹਨਾਂ ਨੇ ਅ, ਜਿਹੜਾ ਇਹ ਮੁੰਡਾ ਸੀਗਾ ਇਹਨੇ ਫਾਇਰ ਕਰ ਦਿੱਤਾ। ਤੋ ਇੱਕ ਜੋ ਫਾਇਰ ਸੀਗਾ ਉਹ ਹੈਡ ਔਨ ਜੋ ਇਹਦੇ ਬੂਟਾ ਸਿੰਘ ਦੇ ਲੱਗਿਆ ਸੀ ਤੇ ਦੂਜਾ ਜਿਹੜਾ ਹੈਗਾ ਮਨਦੀਪ ਸਿੰਘ, ਉਹਦੇ ਫਿਰ ਗਨ ਸ਼ਾਟ ਇੰਜਰੀ ਹੋਈ ਹੈਗੀ ਹੈ ਤੇ ਉਹ ਹਲੇ ਐਡਮਿਟਡ ਹੈਗਾ ਫਰੀਦਕੋਟ, ਉਹ ਫਰੀਦਕੋਟ ਮੈਡੀਕਲ ਕਾਲਜ 'ਚ ਐਡਮਿਟ ਹੈ। ਤੋ ਇਸ ਤੇ ਜਿਵੇਂ ਇਨਸੀਡੈਂਟ ਹੋਇਆ, ਪੁਲਿਸ ਨੇ ਵਰਕਆਊਟ ਕੀਤਾ ਟੈਕਨੀਕਲ ਪਾਰਟ ਤੇ ਤੇ ਟੈਕਨੀਕਲ ਸੈੱਲ ਇੰਚਾਰਜ ਨੇ ਨਾਲ ਦੀ ਨਾਲ ਆਪਣੇ ਜੋ ਟੀਮਸ ਮੌਕੇ ਤੇ ਸੀ ਉਹਨਾਂ ਨੂੰ ਅਪਡੇਟ ਕਰ ਕੀਤਾ ਤੇ ਉਸ ਦੇ ਬਾਅਦ ਜਿਹੜੀ ਹੈਗੀ ਹੈ ਉਸਦੀ ਇੰਟਰਸੈਪਟ ਕਰਨ ਨੂੰ ਐਕਿਊਜ਼ ਨੂੰ ਕਾਰਵਾਈ ਕੀਤੀ ਗਈ। ਤੇ ਜੋ ਮੌਕੇ ਤੇ ਤੇ ਉਸ ਟਾਈਮ ਐਕਿਊਜ਼ ਨਹੀਂ ਸੀਗਾ, ਤੋ ਵਿਦਇਨ ਟੂ ਆਵਰਸ ਉਸ ਨੂੰ ਲੋਕੇਸ਼ਨ ਬੇਸਡ ਤੇ ਵਰਕਆਊਟ ਕਰਕੇ ਟੀਮਸ ਨੇ ਬੜਾ ਚੰਗਾ ਕੰਮ ਕੀਤਾ। Incharge C I A personally led the operation, D S P ਦੀ ਸੁਪਰਵਿਜ਼ਨ ਤੇ ਤੇ ਓਵਰਆਲ ਐਸਪੀਡੀ ਸਾਹਿਬ ਦੀ ਇੱਕ ਪੂਰੀ ਮੋਨੀਟਰਿੰਗ ਇਸ ਮੈਟਰ 'ਚ ਰਹੀ ਵਿਦਇਨ ਨੋ ਟਾਈਮ। ਰਾਤ ਨੂੰ ਦਸ ਸਾਢੇ ਦਸ ਦੀ ਗੱਲ ਸੀ ਕਿ ਅਗਰ ਉਸਕੇ ਅਗਰ ਦੋ ਘੰਟੇ ਵੀ ਅਸੀਂ ਵੇਸਟ ਕਰਦੇ ਤਾਂ accused could have been fled to a distant place, ਜੋ ਪਤਾ ਵੀ ਨਹੀਂ ਲੱਗਣਾ। ਤੋ ਰਾਤ ਨੂੰ ਹੀ ਇਸ ਚੀਜ਼ ਦੀ ਕਾਰਵਾਈ ਤੁਰੰਤ ਹੋਈ ਤੇ ਫਿਰ ਉਹਨੂੰ ਐਪਰੀਹੈਂਡ ਕਰ ਲਿਆ ਗਿਆ ਤੇ ਰਿਕਵਰੀ ਵੀ ਇਸ ਤੋਂ ਵੈਪਨ ਦੀ ਕਰ ਲਈ ਗਈ ਹੈ ਜੀ। ਇਹ ਜਿਹੜਾ ਹੈ ਨਾ ਬਾ- ਇਹ ਬਾਰਾਂ ਬੋਰ ਹੈਗਾ ਗ- ਜੋ ਡਬਲ ਬੈਰਲ ਗਨ ਹੈ। ਨਹੀਂ ਨਹੀਂ, ਇਹ ਬੇਸਿਕਲੀ ਇਹਦੇ ਫਾਦਰ ਦੀ ਸੀਗੀ। तो जब ਇਹਨਾਂ ਦੀ ਵਰਬਲ ਲੜਾਈ ਹੋਈ ਉਸ ਦਿਨ ਰਾਤ ਨੂੰ, ਤਾਂ ਉਸ ਦੇ ਬਾਅਦ ਫਿਰ ਇਹਨੇ ਮੌਕੇ ਤੇ ਫਾਇਰ ਕਰ ਦਿੱਤਾ। ਨਹੀਂ, ਹਲੇ ਤਾਂ ਉਹ तो ਇੱਕ ਵੈਪਨ ਬੇਸਡ ਕੋਈ ਚੀਜ਼ ਹੈਗੀ ਹੈ, ਉਹ ਤਾਂ ਫਰਦਰ ਜੋ ਵੀ ਜਿਸ ਤਰ੍ਹਾਂ ਗੱਲ ਆਊਗੀ ਉਹ ਹੋ ਜੋ ਸ਼ਨੀਵਾਰ ਦੀ ਰਾਤ ਦੀ ਗੱਲ ਸੀ ਨਾ, तो ਅੱਜ ਜੋ ਵੀ ਵਰਕਿੰਗ ਡੇ ਨੈਕਸਟ ਜੋ ਵੀ ਬਣੇਗਾ ਉਸ ਤੇ। ਨਹੀਂ, ਹਲੇ ਉਹ ਤਾਂ ਦੇਖੋ ਮੈਡੀਕਲ ਪਾਰਟ ਹੈਗਾ, ਤੇ ਜੋ ਪੁਲਿਸ ਦਾ ਰਿਸਪੌਂਸ ਸੀ ਉਹ ਤਾਂ ਉਹਨੇ ਜੋ ਫੈਮਿਲੀ ਨੇ ਵੀ ਤੇ ਬਾਕੀ ਦੇ ਇਵੈਕੂਏਟ ਕਰਾ ਕੇ ਮੈਡੀਕਲ ਹੈਲਪ ਦਿੱਤੀ ਗਈ ਤੇ ਉਸਦੇ ਹੀ ਗਰਾਊਂਡ ਤੇ ਫਿਰ ਅੱਗੇ ਫਰਦਰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਠੀਕ ਹੈ ਜੀ, ਪ੍ਰੈਸ ਨੋਟ ਫਿਰ ਤੁਹਾਨੂੰ ਸ਼ੇਅਰ ਕਰਦੇ ਹਾਂ।
Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।